ਅਤੇਗੜ ਤੋੜਿਆ ਨਜ਼ਦੀਕ ਆਲੀਵਾਲ ਜਾੰਗਲਾ ਪੁਲ ਦੇ ਨੇੜੇ ਨਹਿਰ ਚਨਾਉਣ ਦੇ ਚਾਰ ਨੌਜਵਾਨਾਂ 'ਚੋਂ ਇੱਕ ਨੌਜਵਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆਈ। ਜਾਣਕਾਰੀ ਅਨੁਸਾਰ ਉਸਨੇ ਨਹਿਰ ਵਿੱਚ ਛਾਲ ਮਾਰੀ ਤਾਂ ਪਾਣੀ ਜ਼ਿਆਦਾ ਹੋਣ ਤੇ ਵਹਾਵ ਦੇ ਹੋਣ ਕਾਰਨ ਬਾਹਰ ਨਹੀਂ ਨਿਕਲ ਸਕਿਆ। ਜਿਸ ਦੀ ਭਾਲ ਕੀਤੀ ਜਾ ਰਹੀ। ਇਸ ਬੰਦੀ ਰੂੜੇ ਨੌਜਵਾਨ ਦੇ ਰਿਸ਼ਤੇਦਾਰਾਂ ਨੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ ਤੁਸੀਂ ਵੀ ਸੁਣਾਓ। ਮਗਜੀਤ ਸਿੰਘ ਇਹ ਮੇਰਾ ਜੀਜਾ ਜੀ ਆਜੇ ਤੁਸੀਂ ਇਹ ਚਾਰ ਜਣੇ ਨਾਉਣ ਆਏ ਸੀ ਬੱਦੋਵਾਲ ਦੇ ਸੀ ਤਿੰਨੇ ਜਣੇ ਬੱਦੋਵਾਲ ਦੇ ਸੀ ਤੇ ਇੱਕ ਇਹ ਜਿਹੜਾ ਬੜਵਾਲ ਦਾ ਹੈ ਤੇ ਇਹ ਨਾਉਣ ਆਏ ਉਸ ਉਹਨੇ ਮਤਲਬ ਛਾਲ ਮਾਰ ਦਿੱਤੀ ਇਹਦੇ ਵਿੱਚ ਨਹਿਰ ਦੇ ਵਿੱਚ ਤੇ ਉਹ ਬਾਅਦ ਚ ਤਾਂ ਹੀ ਨਹੀਂ ਆਇਆ ਫਿਰ ਉਹਨਾਂ ਨੇ ਮਤਲਬ ਜਿਹੜੇ ਤਿੰਨ ਬੰਦੇ ਹੀ ਉਹਨਾਂ ਨੇ ਫਿਰ ਸਾਨੂੰ ਫੋਨ ਕੀਤਾ ਕਿ ਮਤਲਬ ਉਹਨੂੰ ਸਜ ਨੇ ਛਾਲ ਮਾਰ ਦਿੱਤੀ ਨਹਿਰ ਚ ਤੇ ਉਹ ਬਾਹਰ ਨਹੀਂ ਆਇਆ ਤੇ ਅਾਨੂੰ ਲੱਭ ਨਹੀਂ ਰਿਹਾ ਫਿਰ ਅਸੀਂ ਇੱਥੇ ਆਣ ਕੇ ਵੇਖਿਆ ਤੇ ਸਾਨੂੰ ਵੀ ਕੁਝ ਨਹੀਂ ਲੱਭਾ ਫਿਰ ਇਹ ਪ੍ਰਸ਼ਾਸਨ ਕੋਲ ਮੰਗ ਕੀਤੀ ਵੀ ਮਤਲਬ ਮੁਲਾਜ਼ਮ ਸੱਦੇ ਉਹਨਾਂ ਨੂੰ ਕਿਹਾ ਵੀ ਮਤਲਬ ਸਾਨੂੰ ਬੋਡੀ ਲਭਾਈ ਜਾਵੇ ਤੇ ਉਹਨਾਂ ਵੀ ਮਾੜੀ-ਮੋਢੀ ਕਾਰਵਾਈ ਪਾ ਗਏ ਤੇ ਆਪਣਾ ਨਹਿਰੀ ਵਿਭਾਗ ਕੋ ਗਏ ਤੁਸੀਂ ਨਹਿਰੀ ਵਿਭਾਗ ਕੋ ਗਏ ਹੀ ਉਹਨਾਂ ਨੂੰ ਕਿਹਾ ਸੀ ਵੀ ਮਤਲਬ ਵੀ ਨਹਿਰ ਘੱਟ ਕੀਤੀ ਜਾਵੇ ਤੇ ਕੋਈ ਉਹਨਾਂ ਨੇ ਮਤਲਬ ਇੰਨੀ ਸੁਣਵਾਈ ਨਹੀਂ ਕੀਤੀ ਜਿਨੀ ਵੀ ਨਹਿਰ ਘੱਟ ਕਰਕੇ ਵੀ ਸਾਡਾ ਮਤਲਬ ਜਿਹੜੀ ਬੋਡੀ ਉਹਦੀ ਲਭ ਸਕੇ ਹਾਂ ਤੇ ਇਹ ਕਰਕੇ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਵੀ ਮਤਲਬ ਸਾਨੂੰ ਬੋਡੀ ਉਹਦੀ ਮਿਲ ਜੇ ਇਹ ਆ ਵੀ ਪ੍ਰਸ਼ਾਸਨ ਦੀ ਮਰਜ਼ੀ ਨਾਲ ਸਾਨੂੰ ਉਹਦੀ ਬੱਡੀ ਮਿਲ ਜੇ ਮੇਰਾ ਪੁੱਤ ਹੀ ਆ ਗਿਆ ਮਤਲਬ ਭਾਜੀ ਇਸ ਤਰ੍ਹਾਂ ਇਹਨਾਂ ਦੇ ਕਹਿਣ ਦੇ ਮਤਲਬ ਪਿਆ ਤੇ ਪੀ ਨੌਣ ਆਏ ਆ ਤਿੰਨ ਜਾਨੇ ਹੀ ਮੰਨ ਲਓ ਤਿੰਨ ਜਾਨੇ ਹੋ ਰਹੇ ਚੌਥਾ ਉਹ ਆਪ ਹੀ ਤੇ ਨੌਣ ਆਏ ਹੀ ਤੇ ਨੌਣ ਦੇ ਵਿੱਚ ਮੰਨ ਲਓ ਕਹਿੰਦੇ ਵੀ ਉਹਨੇ ਉਹਨੇ ਛਾਲ ਮਾਰਤੀ ਆ ਨੌਣ ਗਿਆ ਆ ਤੇ ਬਾਅਦ ਚ ਉਹਨਾਂ ਨੇ ਰੋਲਾ ਰੋਲਾ ਪਾਇਆ ਵੀ ਇਸ ਤਰ੍ਹਾਂ ਬੰਦਾ ਡੁੱਬ ਗਿਆ ਬੰਦਾ ਡੁੱਬ ਗਿਆ ਨਹੀਂ ਲੱਭਾ ਉਸੇ ਵੇਲੇ ਕਿਤੇ ਠਾਹ ਬਹਿ ਗਿਆ ਤੇ ਬਾਅਦ ਚ ਕੱਲ ਦੇ ਡੇ ਲੱਭਣ ਬਾਕੀ ਪ੍ਰਸ਼ਾਸਨ ਵੀ ਸਾਡੇ ਨਾਲ ਹੀ ਆ ਤੇ ਗੋਤਾਖੋਰ ਮੰਗਾਰੇ ਵੇਖੋ ਘੰਟੇ ਘਤੀ ਕਰਾ ਜਾਂਦੇ ਆ ਉਹ ਉਹਨਾਂ ਨੇ ਤਸੱਲੀ ਦਿੱਤੀ ਆ ਤੇ ਚਲੋ ਡੈੱਡ ਬੋਡੀ ਲੱਭ ਕੇ ਦੇਵਾਂਗੇ ਅੱਪਾ ਕਿ ਦਿਨੋਂ ਬਾਅਦ ਤੇ ਨੇ ਛਾਲ ਮਾਰਤੀ ਤੇ ਇਹ ਤਿੰਨ ਚਾਰ ਦੋਸਤ ਹੋਰ ਹੀ ਨਾਲ ਉਹਨਾਂ ਬਾਅਦ ਚ ਰੋਲਾ ਪਿਆ ਕਿ ਬਾਹਰ ਨਹੀਂ ਆਇਆ ਤੋ ਕਹਿੰਦੇ ਆ ਦੇ ਅੱਜ ਹੀ ਟੁੱਪ ਗਿਆ ਤੇ ਉਹ ਕੱਲ੍ਹ ਦਾ ਹੀ ਲੱਭਣ ਦੇ ਆ ਪਰ ਅੱਜ ਤੱਕ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਕਿ ਸਾਨੂੰ ਛੇਤੀ ਛੇਤੀ ਬੋਡੀ ਜਿਹੜੀ ਮੰਦੀ ਵਿੱਚ ਚੁਣੀ ਚੁਣੀ ਸਾਡੇ ਨਾਲ ਆ ਸਾਡੀ ਮਤ ਕਰ ਰਿਹਾ ਤੇ ਗੋਤਾਖਰ ਵੀ ਸਾਡੇ ਜਿਹੜਿਆਂ ਭਾਈ ਸਾਹਿਬ ਨੇ ਦੱਸਿਆ ਵੀ ਆ ਰਹੇ ਨੇ ਤੇ ਜਲਦੀ ਜਲਦੀ ਜਿਹੜਾ ਕੰਮ ਜਾ ਹੋ ਸਕੇ ਸਾਨੂੰ ਬਾਡੀ ਨਹੀਂ ਇਹ ਸਾਜਨ ਮਸੀਹ ਤੇ ਇਹਦੇ ਨਾਲ ਤਿੰਨ ਜਾਣੇ ਹੋਰ ਸੀਗੇ ਇਹਦੇ ਦੋਸਤ ਸੀਗੇ ਜਾਂ ਕਿੱਦਾਂ ਸੀਗੇ ਇਹ ਨਾਰੇ ਸੀ ਫਤਨ ਕੀਤੀ ਕਿਤੇ ਇਹ ਜਦੋਂ ਵਿੱਚ ਨੌਂਦਿਆਂ ਨੌਂਦਿਆਂ ਇਹ ਸਲੀਪ ਹੋਂਡ ਕਰਕੇ ਇਹਨੇ ਬਾਵਾ ਬੂਆ ਮਾਰੀਆਂ ਇੱਕ ਦੋ ਵਾਰੀ ਉਹਨਾਂ ਨੂੰ ਦੇਖਿਆ ਵੀ ਬਾਵਾ ਮਾਰਦਾ ਡੁੱਬਦਾ ਡੁੱਬਦਾ ਜਿਹੜਾ ਉਹ ਡੁੱਬ ਗਿਆ ਆ ਉਹਦਾ ਗਾੜੀ ਪਤਾ ਨਹੀਂ ਚੱਲ ਰਿਹਾ ਅਜੇ ਤੀਕਾਂ ਵੀ ਡੈੱਡ ਬਾਡੀ ਜਦੋਂ ਮਿਲਦੀ ਆ ਉਦੋਂ ਜੋ ਬੰਦੀ ਆ ਕਾਰਵਾਈ ਉਹ ਕੀਤੀ ਜਾਵੇਗੀ ਆਪਣੀ ਭਾਗਿਆਂ ਹੀ ਵੀ ਆਪਣੇ ਨੰਬਰ ਦਿੱਤੇ ਆ ਗਾੜੀ ਸਾਰਿਆਂ ਨੂੰ ਕਿ ਜੇ ਕਿਤੇ ਡੱਡ ਬਾਡੀ ਕਿਸੇ ਨੂੰ ਨਜ਼ਰ ਆਉਂਦੀ ਆ ਜਾਂ ਜਿੱਥੇ ਵੀ ਮਿਲਦੀ ਆ ਉਹ ਸਾਨੂੰ ਪੁਲਿਸ ਨੂੰ ਤਲਾਹ ਦੇਣ ਗੋਤਾਖੋਰਾਂ ਦਾ ਪੁੱਛਾ ਪ੍ਰਬੰਧ ਗੋਤਾਖੋਰਾਂ ਦਾ ਮਲੇ ਸਿਵਲ ਪ੍ਰਸ਼ਾਸਨ ਦਾ ਆ ਉਹ ਵੀ ਹੁਣ ਪਤਾ ਲੱਗਾ ਇਹਨਾਂ ਕੋ ਭਾਈ ਸਾਹਿਬ ਹੋਣਾ ਕੋਈ ਵੀ ਆ ਰਹੀ ਆ ਟੀਮ ਇੱਕ ਉਹ ਸਿਰ ਜੇ ਉਹਨਾਂ ਨੂੰ ਹੋਰ ਸਾਨੂੰ ਮਤ ਮਿਲੀ ਤਾਂ ਉਹਨਾਂ ਛੇਤੀ ਹੋ ਜਾਏਗਾ ਉਦਾਂ ਇਹ ਜਿਹੜੀ ਡੱਡ ਬਾਡੀ ਹੁੰਦੀ ਆ ਇਹ ਗਰਮੀਆਂ ਚ ਤਿੰਨ ਚਾਰ ਦਿਨ ਲੈ ਜਾਂਦੀ ਆ ਪਾਣੀ ਚ ਜਦੋਂ ਫੁੱਲਦੀ ਆ ਛਾਲ ਤੇ 6 7 ਦਿਨ ਲੱਗਦੇ ਆ 12 ਹੌਂਤੇ ਸਾਰੀ ਜਿਹੜੀ ਕਾਰਵਾਈ ਆਮ ਚੱਲ ਜਾਂਦੀ ਹੈ